ਲੈ ਸੱਜਣੋ, ਅੱਜ ਦੀ ਵੀਡੀਓ ਬਣਾਉਣ ਆਪਾਂ ਪਹੁੰਚੇ ਆ ਪਿੰਡ ਲੋਹਾਖੇੜਾ, ਤਹਿਸੀਲ ਲੌਂਗੋਵਾਲ ਤੇ ਜ਼ਿਲ੍ਹਾ ਸੰਗਰੂਰ। ਬਾਈ ਪ੍ਰਦੀਪ ਦੇ ਫਾਰਮ ਤੇ ਪਹੁੰਚੇ ਹੋਏ ਆ। ਗਾਵਾਂ ਸੱਜਣੋ ਗਿਣਤੀ ਤੋਂ ਬਾਹਰ ਦਿਖਾ ਦਾਂਗੇ ਤੇ ਇੱਕ ਬਹੁਤ ਕਮਾਲ ਦੀ ਨਾ ਝੋਟੀ ਦਿਖਾਵਾਂਗੇ ਤੁਹਾਨੂੰ, ਤਾਜੀ ਸੂਈ ਨਾਲ ਕੱਟੀ, ਹਰਿਆਣੇ ਦੀ, ਇਹ ਸਮਝ ਲਓ ਵੀ ਰਾਣੀ ਮਾਝੀ ਦਿਖਾ ਦੂੰਗਾ। ਸ਼ੁਰੂਆਤ ਕਰਾਂਗੇ ਗਾਂ ਵਾਲੇ ਪੱਖ ਤੋਂ ਤੇ ਝੋਟੀ ਤੁਹਾਨੂੰ ਲਾਸਟ ਤੇ ਦਿਖਾਊਂਗਾ। ਆ ਜਾ ਪ੍ਰਦੀਪ, ਹੋਰ ਕਿਵੇਂ ਆ?
ਬਹੁਤ ਵਧੀਆ ਵੀਰੇ, ਚੜ੍ਹਦੀ ਕਲਾ ਬਾਈ।
ਚੜ੍ਹਦੀ ਕਲਾ? ਇੱਥੋਂ ਕਰ ਦਈਏ ਸ਼ੁਰੂ ਕੰਮ ਫਿਰ।
ਅੱਜ ਜਿੱਥੋਂ ਮਰਜ਼ੀ ਕਰ।
ਇੱਥੋਂ ਕਰ ਗਰੀ ਓਏ, ਆ ਬੱਚੀ ਦੀ ਮਾਰ ਆਰਡਰ ਦੇ ਕੈਮਰਾ।
ਝੋਟੀਆਂ 'ਚ ਸੂਈਆਂ ਨੇ ਚਾਰ ਪੰਜ ਵੀ, ਪਰ ਦਿਖਾ ਦਿਆਂਗੇ ਵਿੱਚੋਂ ਜੇ ਆਪਾਂ।
ਠੀਕ ਹੈ ਜੀ, ਠੀਕ ਹੈ ਗੱਲ।
ਤੇ ਵੈੜਾਂ ਇਹ ਦੂਜਾ ਸੂਆ ਸੂਈ ਆ ਬਾਈ, ਜੇਰ ਜੂ ਰੋਕੇ ਆ, ਮਗਰ ਇਹਦੇ ਮਗਰ ਬੱਚਾ ਬਾਈ ਇਹਦੇ, ਦੂਜਾ ਸੂਆ ਬਾਈ।
ਇਹਦਾ ਸੂਆ ਕਿਹੜਾ ਪ੍ਰਦੀਪ? ਸੂਆ ਦੂਜਾ, ਜੇਰ ਜੱਪੇ ਵਾਲਾ ਕੰਮ ਡਨ। ਸੂਆ ਕਿਹੜਾ?
ਦੁੱਧ ਦੀ ਰਿਪੋਰਟ ਆ ਬਾਈ। ਬਾਕੀ ਮੇਨ ਗੱਲ ਇਹ ਹੁੰਦੀ ਆ, ਦੇਖ ਆਪਣੇ ਨਾਲੋਂ ਸਾਰੇ ਸੱਜਣ ਸਿਆਣੇ ਆ ਵੀ ਆਪਾਂ ਦੇਖ ਬਾਹਰੋਂ ਲੈ ਕੇ ਆਉਣੇ ਹਨਾ।
ਠੀਕ ਹੈ ਜੀ,
ਜੇ ਮੰਨ ਲਾ ਹੁਣ ਆਪਾਂ ਮਹੀਨੇ ਦਾ ਘੱਟੋ ਘੱਟ ਹਫ਼ਤੇ ਚਾਲੀ ਬਿਆਲੀ ਗਾਵਾਂ ਵੇਚਦੇ ਆ, ਉਹਨਾਂ ਚ ਇੱਕ ਦੋ ਜਾਨਵਰ ਤਾਂ ਇਦਾਂ ਦੇ ਵੀ ਕਈ ਵਾਰ ਹੁੰਦੇ ਨੇ ਵੀਰੇ, ਮਾੜਾ ਮੋਟਾ ਗਲਤ ਸਲਤ ਨਿਕਲ ਹੀ ਜਾਂਦੇ ਹੁੰਦੇ ਆ।
ਠੀਕ ਹੈ ਜੀ, ਠੀਕ ਹੈ ਗੱਲ, ਠੀਕ ਹੈ ਜੀ,
ਬਾਕੀ ਵੀ ਤਕਰੀਬਨ ਉਮੀਦ ਇਹ ਰਹਿੰਦੀ ਆ ਵੀ ਸਾਰੇ ਜਾਨਵਰ ਚੰਗੇ ਲੈ ਜਾਣ ਹਨਾ।
ਠੀਕ ਹੈ ਗੱਲ,
ਤੇ ਇਹ ਬੈੜ ਦੂਜਾ ਸੂਆ ਸੂਈ ਆ, ਛੇ ਦੰਦ ਆ ਤੇ ਬੱਚੇ ਨੂੰ ਇਹਨੇ ਜਨਮ ਦਿੱਤਾਗਾ।
ਠੀਕ ਹੈ ਜੀ।
ਦੁੱਧ ਮਾਲਕਾਂ ਦੀ ਜਿਹੜੀ ਰਿਪੋਰਟ ਆ, ਮਾਲਕਾਂ ਨੇ ਆਪਾਂ ਨੂੰ ਦੱਸਿਆ ਅਠਾਈ ਤੋਂ ਤੀਹ ਕਿਲੋ, ਪਰ ਆਪਾਂ ਪੱਚੀ ਕਿਲੋ ਦੁੱਧ ਮੰਨ ਕੇ ਲਈ ਤੋਰ ਪਤਵਾਰੇ ਨੂੰ।
ਮੇਲ ਕਾਫ ਅਠਾਈ ਤੋਂ ਤੀਹ ਦੀ ਰਿਪੋਰਟ ਆ ਤੇ ਪੱਚੀ ਕਿਲੋ ਦੀ ਬਾਈ ਕਹਿੰਦਾ, ਮੰਨ ਲਓ ਵੀ ਆਪਾਂ ਮੰਨਿਆ ਇਹਦਾ ਪੱਚੀ।
ਹਾਂ,
ਸੂਆ ਦੂਜਾ,
ਪਰ ਆ ਬਾਈ ਆਪਣੇ ਨਾਲੋਂ ਸਾਰੇ ਹੀ ਸਿਆਣੇ ਆ, ਦੱਸਦੀ ਵੀ ਆ ਵੀ ਮੈਂ ਇੰਨਾ ਦੁੱਧ ਦੇ ਦੂੰ।
ਦੰਦਾਂ 'ਚ ਛੇ ਦੰਦ ਤੇ ਬਾਕੀ ਚਿਹਰੇ ਮੋਹਰੇ ਦੀ ਬਣਾਵਟ ਬਹੁਤ ਟੌਪ ਦੀ ਆ।
ਬਾਕੀ ਬਾਈ ਭਲਾ ਭਲਾ ਜ਼ਰੂਰ ਹੈਗੀਆਂ ਨੇ ਥੋੜੀਆਂ ਜਿਹੀਆਂ ਹਲੇ ਨੂੰ ਤਾਜੀ ਸੂਈ ਕਰਕੇ।
ਠੀਕ ਹੈ ਜੀ, ਪਰ ਹੈਗੀ ਬੱਚੀ ਕਮਾਲ ਦੀ ਆ ਬਿਲਕੁਲ,
ਕਮਾਲ ਦੀ ਬਾਈ, ਜਿੰਨੀ ਅਸਲ ਵੀ ਸਾਰੀ ਫਿਟਿੰਗਦਾਰ ਆ,
ਸੌ ਦਾ ਸੌ ਹੀ ਆ।
ਬਰੀਡ ਵਾਲੀ ਜਾਨਵਰ ਆ ਬਾਈ। ਬਰੀਡ ਵਾਲੇ ਅੱਗੇ ਬਾਈ ਰੁੱਤ ਆ ਜਿਹੜੀ ਉਹ ਬਰੀਡ ਵਾਲੇ। ਬਾਕੀ ਮੇਨ ਗੱਲ ਰੇਟ ਤਾਂ ਬਾਈ ਗਾਂ ਨੇ ਲਵਾਉਣਾ ਹੁੰਦਾ, ਆਪਣੇ ਕਹਿਣ ਦਾ ਕੁਝ ਨਹੀਂ ਹੁੰਦਾ ਹੈਗਾ।
ਠੀਕ ਹੈ ਗੱਲ।
ਤੇ ਮੋਡਲਰ ਹਾਂ ਕੁਆਲਿਟੀ ਹਿਸਾਬ ਨਾਲ ਬਾਈ
ਰੇਟ ਜਿਹੜਾ ਹੈਗਾ ਉਹ ਕੁਆਲਿਟੀ ਦੇ ਹਿਸਾਬ ਨਾਲ ਹੀ ਆ। ਇੱਥੋਂ ਦਿਖਾ ਦੀ ਗੈਰੀ, ਲੰਬਾਈ ਸਮਾਰ ਕੇ ਤੇ ਪ੍ਰਿੰਟ ਦੀ ਬਹੁਤ ਸ਼ਾਨਦਾਰ ਆ।
ਬਹੁਤ ਸੋਹਣੀ ਬੱਚੇ, ਮੁੱਠੀ ਮੁੱਠੀ ਦਾ ਥਾਣਾ।
ਸੂਆ ਦੂਜਾ, ਦੰਦਾਂ 'ਚ ਛੇ ਦੰਦ, ਆਰਡਰ ਰੱਖਦੀ ਆ ਫੁੱਲ ਫਿਟਿੰਗ ਦਾ।
ਇਹ ਤਾਂ ਬਾਈ ਨਾਰਮਲ ਆਪਾਂ ਨੂੰ ਵੀ ਪਤਾ ਵੀ ਨਾਰਮਲ ਪੱਚੀ ਕਿਲੋ ਦੁੱਧ ਨੂੰ ਕੋਈ ਬਾਹਲਾ ਨਹੀਂ।
ਕਿੰਨੇ ਪੈਸੇ ਲਵਾਂਗੇ ਪ੍ਰਦੀਪ ਜੀ?
ਇਹਦਾ ਵੀ ਸਵਾ ਲੱਖ ਰੁਪਏ ਲੈ ਲਾਂਗੇ।
ਇੱਕ ਲੱਖ ਤੇ ਪੱਚੀ ਹਜ਼ਾਰ।
ਹਾਂ ਬਾਈ,
ਆ ਜਾ ਗੈਰੀ, ਹੁਣ ਆ ਜਾ ਦੋ ਨੰਬਰ ਵਾਲੀ ਤੇ ਇਧਰਲੇ ਬੰਨੇ ਨੂੰ ਦਿਖਾ ਦੇ ਇਹਨੂੰ।
ਇਹ ਬਾਈ ਜੀ ਤੀਜਾ ਸੂਆ ਸੂਗੀ, ਹਫਤਾ ਹਲੇ ਦਾ ਪਿਆਗਾ।
ਤੀਜਾ, ਠੀਕ ਹੈ ਗੱਲ।
ਤੇ ਦੁੱਧ ਜਿਹੜੀ ਮਾਲਕਾਂ ਨੇ ਦੱਸਿਆ ਤੀਹ ਬੱਤੀ ਕਿਲੋ ਦੇ ਵੀ ਦੂਗੀ ਬਾਈ, ਕੋਈ ਰੌਲਾ ਨਹੀਂ ਇਹ ਚੀਜ਼ ਦਾ।
ਬਣੂ ਬਣੂ ਬਹੁਤ ਆ ਨਾ,
ਤੋਰ ਦੇ ਪਤਾ।
ਮਜ਼ਬੂਤ ਮਜ਼ਬੂਤ ਬਹੁਤ ਆ ਹਰੇਕ ਪੱਖ ਤੋਂ।
ਤੇ ਰੇਟ ਇਹਦਾ ਅੱਜ ਵਾਲਾ ਰੇਟ ਆ ਜਿਹੜਾ ਬਾਈ ਪਚਾਸੀ ਹਜ਼ਾਰ ਰੁਪਏ।
ਕਿੰਨੇ ਦਿਨ ਕੱਢਦੀ ਆ ਪ੍ਰਦੀਪ ਇਹ?
ਦਿਨ ਤਾਂ ਬਾਈ ਇਹਦਾ ਹਫਤਾ ਪਿਆ ਹਲੇ।
ਇੱਕ ਹਫਤਾ ਪੈਂਡਿੰਗ ਆ, ਇੱਕ ਹਫਤਾ ਬਾਈ ਕਹਿੰਦਾ ਤਾਂ ਪੈਂਡਿੰਗ ਆ।
ਹਾਂ,
ਤੇ ਦੁੱਧ ਜਿਵੇਂ ਦੱਸਿਆ ਵੀ ਦੁੱਧ ਦੀ ਰਿਪੋਰਟ ਵੀ ਚੰਗੀ ਆ ਤੇ ਬਾਕੀ ਮਜ਼ਬੂਤ ਫੁੱਲ ਆ ਗਈ ਹਰੇਕ ਪੱਖ ਤੋਂ, ਲੈਗ ਸਕੋਰ ਵਾਲੇ ਪੱਖ ਤੋਂ।
ਬਾਕੀ ਬਾਈ ਸੂਆ ਤੀਜਾ ਸੂਗੀ, ਰੇਟ ਇਹਦਾ ਜਿਹੜਾ ਬਾਜਵਾ ਪਚਾਸੀ ਹਜ਼ਾਰ ਦੀ ਵੈੜ ਅੱਜ ਦੇ ਦਾਂਗੇ ਆਪਾਂ ਇਹ।
ਪਚਾਸੀ ਦੇ ਅੱਜ ਛੱਡ ਦਿਆਂਗੇ। ਦੁੱਧ ਕਿੰਨਾ ਦੱਸਿਆ ਸੀ ਇਹਦਾ?
ਹਾਂ, ਦੁੱਧ ਤਾਂ ਬਾਈ ਲੈਣ ਵਾਲੇ ਚ ਚਾਹੀਦਾ ਪੱਚੀ ਤਾਂ ਨਾਰਮਲ, ਤੀਹ ਕਿਲੋ ਦੁੱਧ ਤੋਂ ਬਾਹਰ ਦੁੱਧ ਦੇ ਦੂਗੀ ਗਾਂ ਇਹ।
ਤੇ ਬਾਕੀ ਮੇਨ ਗੱਲ ਹੁੰਦੀ ਆ ਪਸ਼ੂ ਦੇ ਸੈੱਟ ਹੋਣ ਦੀ ਤੇ
ਬਾਕੀ ਜਿਹੜਾ ਦਾ ਕੰਨ ਆ ਦੇਖਣ ਵਾਲਾ, ਕਈ ਵਾਰ ਇਹ ਕੋਈ ਵੱਡੇ ਵੱਡੇ ਨਹੀਂ, ਫਿਰ ਚਿਪਕੇ ਕਿਤੇ ਛੋਟੀ ਹੁੰਦੀ ਦੀ ਨਾਲ ਹੀ ਲੱਗਿਆ ਹੋਇਆ।
ਠੀਕ ਆ ਗੱਲ, ਮੁੜ ਕੇ ਠੀਕ ਆ ਗੱਲ।
ਹਾਂ, ਨਾਲ ਹੀ ਲੱਗਿਆ ਹੋਇਆ।
ਤੇ ਰੇਟ ਇਹਦਾ ਆ ਗਿਆ ਸੱਜਣੋ ਪਚਾਸੀ ਹਜ਼ਾਰ ਰੁਪਿਆ।
ਰੇਟ ਤਾਂ ਬਾਈ ਦੇਖ ਸਾਰੇ ਤਰ੍ਹਾਂ ਦੇ ਜਾਨਵਰ ਨੇ, ਜਿੱਦਾਂ ਦਾ ਕੋਈ ਸੱਜਣਾ ਰੇਟ ਗਾਂ ਜਾਨਵਰ ਲਊਗਾ ਉਦਾਂ ਦੀ ਰੇਟ।
ਹਾਂਜੀ, ਮਜ਼ਬੂਤ ਆ ਗਈ ਫੁੱਲ।
ਹਾਂ,
ਤੇ ਹੁਣ ਗੈਰੀ ਆ ਜਾ ਅਗਲੇ ਨੰਬਰ ਤੇ, ਮਜ਼ਬੂਤ ਆ ਵੀ ਬਾਲੀ ਅੰਗਾਂ ਪੈਰਾਂ ਦੀ।
ਇਹ ਵੀ ਮੱਝਾਂ ਵਰਗੀ ਵੈੜ ਆ ਬਾਈ, ਦੁੱਧ ਇਹਦਾ ਛੱਬੀ ਸਤਾਈ ਕਿਲੋ ਮਾਲਕਾਂ ਨੇ ਦੱਸਿਆ, ਇੱਧਰ ਦੇਖ ਦੇ।
ਕੱਲਾ ਕੱਲਾ ਥਣ ਲੱਗਿਆ, ਮੱਝਾਂ ਵਰਗਾ ਮੋਟਾ ਮੋਟਾ ਮੁੱਠੀ ਦਾ, ਐਨ ਸੋਹਣਾ ਥਣ ਲੱਗਿਆ ਹੋਇਆ।
ਠੀਕ ਆ ਗੱਲ। ਤੇ ਇੱਥੇ ਮਾਰ ਦੇ ਗੈਰੀ ਕੈਮਰਾ, ਖੜੀ ਦੀ ਮਾਰ ਦੇ ਕੈਮਰਾ।
ਖੜੀ ਰਹਿਣ ਦੇ ਨੂੰ, ਕੱਚੀ ਆ ਨਾ ਥੋੜੀ। ਇਹਦੇ ਬਾਈ ਪੰਦਰਾਂ ਦਿਨ ਰਹਿੰਦੇ ਨੇ, ਇਹ ਗਊ ਆਪਾਂ ਪਚਾਨਵੇਂ ਦੀ ਦੇ ਦਾਂਗੇ।
ਪੰਦਰਾਂ ਦਿਨ ਪੈਂਡਿੰਗ ਆ।
ਹਾਂ ਬਾਈ।
ਆ ਜਾ ਗੈਰੀ, ਹੁਣ ਆ ਜਾ ਚਾਰ ਨੰਬਰ ਵਾਲੀ ਤੇ।
ਅੱਗੇ ਇਹ ਵੱਛੀ ਆ ਗਈ ਬਾਈ, ਇਹਨੇ ਦੁੱਧ ਤੀਹ ਕਿਲੋ ਦਿੱਤਾ ਹੋਇਆ, ਦੂਜਾ ਸੂਆ, ਛੇ ਦੰਦ ਦਾ।
ਛੇ ਦੰਦ ਆ ਗਈ।
ਹਾਂ, ਇਹ ਦੇਵਾਂਗੇ ਇੱਕ ਲੱਖ ਤੇ ਤੀਹ ਹਜ਼ਾਰ ਰੁਪਏ ਦੀ ਬੈਡ ਬਾਈ।
ਇਹ ਬਾਈ ਕਹਿੰਦਾ ਦੇਣੀ ਆ ਇੱਕ ਲੱਖ ਤੇ ਤੀਹ ਦੀ।
ਮੇਨ ਗੱਲ ਐ ਬਾਈ, ਦੇਖੇ ਤੇ ਅਪ ਡਾਊਨ ਕਈ ਵਾਰ ਪਸ਼ੂ ਜਿਵੇਂ ਹੁਣ ਵਿੱਚੋਂ ਪੰਜ ਛੇ ਵਿੱਗੇ ਹੋਰ ਆ ਗਏ, ਹੋਰ ਆ ਗਏ, ਇਦਾਂ ਆਉਂਦੇ ਰਹਿੰਦੇ ਆ, ਪਰ ਇਹ ਵੈੜਾਂ ਬਹੁਤ ਟੌਪ ਦੀਆਂ ਵੈੜਾਂ ਨੇ।
ਠੀਕ ਹੈ ਜੀ। ਤਕਰੀਬਨ ਜੇ ਗੱਲ ਕਰ ਲਈਏ ਇਹਨਾਂ 'ਚ ਵੀ ਪਸ਼ੂ ਕੋਈ ਸੱਜਣ ਵੀਡੀਓ ਲੇਟ ਦੇਖਦਾ, ਸੇਲ ਹੁੰਦੇ ਆ, ਤਾਂ ਇਹ ਮੰਨ ਲਿਓ ਸੱਜਣੋ ਵੀ ਪਸ਼ੂ ਤੁਹਾਨੂੰ ਪੱਚੀ ਤੋਂ ਤੀਹ ਗਾਵਾਂ,
ਤੋਰ ਦੇ, ਹਰ ਟਾਈਮ ਮਿਲਣਗੇ। ਪਰ ਵੀਰੇ ਬੈੜ ਬੈੜ ਦੇ ਮੁੱਲ ਆ ਵੀ ਵਿੱਚ ਕਹਿੰਦੇ ਨੇ ਸੱਜਣ, ਰੋਕ ਲਾ ਪੁੱਤ ਇੱਕ ਮਿੰਟ, ਵੀ ਅਗਲਾ ਕਹਿੰਦਾ ਵੀ ਜਾਨਵਰ ਅੱਜ ਦੇ ਟਾਈਮ ਦੇ ਵਿੱਚ ਕੋਈ ਅਣਜਾਣ ਨਹੀਂ ਹੈਗਾ, ਹਰ ਸੱਜਣ ਸਿਆਣਾ।
ਪੱਚੀ ਤੋਂ ਤੀਹ ਗਾਵਾਂ ਉਰੇ ਅਵੇਲੇਬਲ ਹੀ ਨੇ ਤਕਰੀਬਨ। ਠੀਕ ਹੈ ਜੀ,
ਪਰ ਵੀ ਜਾਨਵਰ ਜਿੱਦਾਂ ਦਾ ਵੀਰੇ ਰੇਟ ਉਦਾਂ ਦੀ ਹੁੰਦਾ ਹੈਗਾ, ਕਹਿਣ ਵਾਲਿਆਂ ਦਾ ਕੁਝ ਨਹੀਂ ਜਾਂਦਾ, ਬਹੁਤ ਤਰ੍ਹਾਂ ਦੇ ਹੁੰਦੇ ਆ। ਕੋਈ ਕਹਿੰਦਾ ਜੀ ਮਹਿੰਗੀ ਆ, ਕੋਈ ਸਸਤੀ ਆ। ਜੇ ਕਿਸੇ ਭਰਾ ਨੂੰ ਸਸਤੀ ਮਿਲਦੇ ਸਾਨੂੰ ਦੱਸ ਦਿਆ ਕਰੇ, ਸਾਥੋਂ ਲੈ ਲਿਆ ਕਰੇ ਨਫਾ।
ਠੀਕ ਹੈ ਗੱਲ।
ਹਾਂ, ਇਹਦਾ ਵੀਰੇ ਦਸ ਬਾਰਾਂ ਦਿਨ ਪਏ ਆ, ਦੁੱਧ ਵੀ ਕਰਮ ਵਾਲੀ ਤੀਹ ਕਿਲੋ ਤੋਂ ਬਾਹਰ ਦੁੱਧ ਵਾਲੀ ਵੈੜ ਆ ਬਾਈ।
ਦਿਨ ਕਿੰਨੇ ਪੈਂਡਿੰਗ ਨੇ ਜੀ? ਮਜ਼ਬੂਤੀ 'ਚ ਫੁੱਲ ਆ ਗਈ।
ਬਹੁਤ ਵਧੀਆ ਬਾਈ, ਅਠਾਈ ਨੰਬਰ ਟੈਗ ਆ ਤੇ ਸਾਰੇ ਫਾਰਮ ਦੀਆਂ ਬਾਈ।
ਠੀਕ ਹੈ ਜੀ। ਤਕਰੀਬਨ ਫਾਰਮ ਦੀਆਂ ਗਾਵਾਂ ਸਾਰੀਆਂ ਵੱਡੀਆਂ।
ਬੈਠ ਦੇਖੇ ਵੀਰੇ, ਕਹਿਣ ਦੀ ਗੱਲ ਕੁਝ ਹੋਰ ਹੁੰਦੀ ਆ, ਜਦੋਂ ਜਾਨਵਰ ਆਪਾਂ ਪਰਚੇਜ ਕਰਦੇ ਆ
ਠੀਕ ਹੈ ਗੱਲ। ਜਦੋਂ ਮਾਰਕੀਟ 'ਚ ਜਾਂਦੇ ਹਾਂ, ਉਤਰਦੇ ਹਾਂ ਤੇ ਮਾਰਕੀਟ ਚੈੱਕ ਕਰਦੇ ਹਾਂ ਵੀ ਕਿਹੜੀ ਦਾ ਰੇਟ ਕਿੱਦਾਂ ਦਾ।
ਮਾਰਕੀਟ 'ਚ ਬਾਈ। ਬਾਕੀ ਬਾਈ ਆਪਣੇ ਨਾਲ ਸਾਰੇ ਸਮਝਦਾਰ ਨੇ।
ਠੀਕ ਹੈ ਗੱਲ। ਉਹੀ ਗੱਲ ਆ, ਬਾਈ ਨੇ ਗੱਲ ਆ ਜਿਹੜੀ ਸੌ ਦੀ ਕਹਿੰਦਾ ਵੀ ਲਾਸਟ ਤੇ ਇੱਕ ਜਵਾਬ ਆ ਵੀ ਆਪਣੇ ਤੋਂ ਹਰੇਕ ਸੱਜਣ ਸਮਝਦਾਰ ਆ, ਪਰ ਚੀਜ਼ਾਂ ਸੱਜਣੋਂ ਕੁਆਲਿਟੀ ਦੀਆਂ ਦਿਖਾ ਦੂੰਗਾ ਸਾਰੀਆਂ ਚੰਗੇ ਦੁੱਧ ਵਾਲੀਆਂ।
ਹਾਂ, ਇਹ ਵੈੜ ਇੱਕ ਤੀਹ ਦੀ ਦੇਣੀ ਆ ਤੇ ਅੱਗੇ ਵੈੜ ਆ ਜਿਹੜੀ ਬਾਈ ਇਹ ਦੇ ਦਾਂਗੇ ਆਪਾਂ ਇੱਕ ਲੱਖ ਤੀਹ ਹਜ਼ਾਰ ਰੁਪਏ ਚ, ਇਹਦੀ ਪਹੁੰਚ ਕਰਾ ਸਕਦਾ ਕੋਈ ਵੀ ਸੱਜਣ ਦੋ ਸੌ ਕਿਲੋਮੀਟਰ ਤੱਕ ਦੀ।
ਠੀਕ ਆ ਗੱਲ। ਇੱਕ ਲੱਖ ਤੇ ਤੀਹ ਹਜ਼ਾਰ ਚ।
ਇਹਨੇ ਦੁੱਧ ਦਿੱਤਾ, ਇਹਨੇ ਦੁੱਧ ਦਿੱਤਾ ਸੈਂਤੀ ਕਿਲੋ।
ਇਹ ਮਜ਼ਬੂਤ ਵੀ ਬਾਹਲੀ ਆ ਨਾ,
ਬਹੁਤ ਟੌਪ ਦੀ ਵੱਡੀ ਵੈੜ ਆ ਤੇ ਇੱਕ ਲੱਖ ਤੇ ਤੀਹ ਹਜ਼ਾਰ ਚ ਦੋ ਸੌ ਕਿਲੋਮੀਟਰ ਤੱਕ ਇਹਦੀ ਪਹੁੰਚ ਕਰਾ ਸਕਦਾ। ਮੁੱਠੀ ਦਾ ਥਣ ਲੱਗਿਆ, ਦੰਦਾਂ ਦੀ ਛਿੱਗੀ ਆ। ਹੌਲੀ ਪੁੱਤ ਹੌਲੀ ਤੋਰੀ।
ਮੱਝਾਂ ਨਾਲ ਦਾ ਹੀ ਲੱਗਿਆ।
ਹਾਂ ਬਾਈ, ਹਾਂ ਬਹੁਤ ਵੱਡੀ ਵੱਛੀ ਹੈ, ਬੱਚੀ ਆ ਬਾਈ।
ਅਜੇ ਛੇ ਦੰਦ ਹੀ ਆ ਜੇ, ਦੰਦ ਹਜੇ ਛੇ ਆ।
ਫੇਸ ਫੂਸ ਕੁਆਲਿਟੀ ਦੇਖੀ ਇਹਦੀ ਤੂੰ,
ਇਹ ਮੰਨ ਲਓ ਵੀ, ਪਰ ਵੱਡੀ ਬੁੱਢੀ ਬਹੁਤ ਆ।
ਫੇਸ ਕੁਆਲਿਟੀ ਦੇਖੀ, ਲੇਵਾ ਉਨੇ ਹੀ ਅੱਗੇ ਉਨੇ ਹੀ ਪਿੱਛੇ।
ਕਿੰਨੇ ਦਿਨ ਕੱਢੂਗੀ?
ਦਿਨ ਤਾਂ ਬਾਈ ਹਫਤਾ ਪਿਆ ਦਾ ਕਰਮ ਵਾਲੀ ਦਾ।
ਕਮਾਲਾ ਚੋਬਰਾ, ਇੱਕ ਹਫਤਾ ਪੈਂਡਿੰਗ ਇਹਦਾ ਆ।
ਹਾਂ,
ਬਾਈ ਕਹਿੰਦਾ ਹਫਤਾ ਇੱਕ ਪੈਂਡਿੰਗ ਆ। ਉਹੀ ਗੱਲ ਆ ਵੀ ਥੱਲਿਓਂ
ਥਣ ਬੜਾ ਪਿਆਰਾ ਲੱਗਿਆ ਬਾਈ, ਜਦੋਂ ਡਿੱਗਿਆ ਕਰੂ ਦੁੱਧ ਦਲ ਦਲ ਹੀ ਡਿੱਗੂ।
ਗਰਲੈਂਡੋ ਜੂ ਚਵਾਈ ਇਹਦੀ ਗਰਲੈਂਡੋ ਨਾਲ ਦੀ ਹੋਊ, ਜਿੱਦਾਂ ਦਾ ਥਣ ਲੱਗਿਆ ਬਾਈ ਕਹਿੰਦਾ ਉਦਾਂ ਦੀ ਚਵਾਈ ਪਾਉਂਗੇ।
ਹਾਂ ਬਾਈ, ਫੇਸ ਕੁਆਲਿਟੀ ਦੇਖ ਕਿੰਨੀ ਪਿਆਰੀ ਆ।
ਤੇ ਬਾਕੀ ਮਜ਼ਬੂਤ ਫੁੱਲ ਆ ਗਈ, ਹਰੇਕ ਪੱਖ ਤੋਂ ਵੱਡੀ ਫੁੱਲ ਆ ਗਈ, ਲੈਗ ਸਕੋਰ ਦੀ ਬਾਹਲੀ ਮਜ਼ਬੂਤ ਆ।
ਬੈਡ ਕੋਈ ਵੀ ਛੋਟੀ ਨਹੀਂ ਹੈਗੀ ਬਾਈ ਜਿੰਨੀਆਂ ਹੈਗੀਆਂ ਨੇ।
ਇਹ ਮੰਨ ਲਓ ਫਾਰਮ ਦੇ ਟਾਈਪ ਵਾਲੀਆਂ ਗਾਵਾਂ ਨੇ ਸਾਰੀਆਂ, ਤੇ ਦੰਦਾਂ ਚ ਆ ਗਈ ਛੇ ਦੰਦ,
ਬਾਕੀ ਸਾਰੀਆਂ ਹੱਥੀ ਚਵਾਈ ਵਾਲੀਆਂ ਵੀ ਨੇ, ਮਸ਼ੀਨ ਵਾਲੀਆਂ ਵੀ ਨੇ।
ਡਬਲ ਸ਼ੇਡ ਹੀ ਆ ਕੰਮ, ਜਿੱਦਾਂ ਮਰਜ਼ੀ ਲਾ ਲਿਓ, ਚਾਹੇ ਹੱਥੀ ਚੋ ਲਿਓ ਚਾਹੇ ਚੋ ਲਿਓ ਮਸ਼ੀਨ ਤੇ।
ਇਹ ਬੈਡ ਤਾਂ ਫੋਰ ਬਾਈ ਫੋਰ ਹੀ ਆ ਬਾਈ।
ਵੱਡੀ ਵੀ ਫੁੱਲ ਤੇ ਜਿੱਦਾਂ ਦੀ ਵੱਡੀ ਗਰੀ ਉਦਾਂ ਦੀ ਥਣ ਲੇਵਾ ਲੱਗਿਆ ਥੱਲੋਂ। ਇਹ ਇੱਥੋਂ ਕਰਾ ਦੇ ਚੈੱਕ ਵੀ ਥਣ ਕਿੱਦਾਂ ਦਾ।
ਮੇਨ ਇਹ ਹੁੰਦਾ ਗੁਰੀ ਬਾਈ, ਜਿਹੜੇ ਵੀ ਸੱਜਣ ਨੇ ਲੈਣੀ ਹੈ, ਜਦੋਂ ਕੋਲ ਆਉਂਦਾ ਉਦੋਂ ਆਪੇ ਪਤਾ ਲੱਗ ਜਾਂਦਾ। ਆਪਣੇ ਕੋਲ ਹਰ ਤਰ੍ਹਾਂ ਦਾ ਜਾਨਵਰ ਹੁੰਦਾ ਫਾਰਮ ਤੇ।
ਤੇ ਹੁਣ ਗੈਰੀ ਆ ਦਿਖਾ ਦੇ।
ਇਹ ਵੱਛੀ ਦੂਜਾ ਸੂਆ ਸੂ ਬਈ, ਇਕਵੰਜਾ ਕਿਲੋ ਦੁੱਧ ਦਿੱਤਾ ਹੋਇਆ ਪਲੂਣ ਵੱਛੀ ਦਾ।
ਠੀਕ ਹੈ ਜੀ।
ਦਿਨ ਇਹਦੇ ਹਲੇ ਪੰਦਰਾਂ ਤੋਂ ਵੀਹ ਦਿਨ ਇਹਦੇ ਵੱਛੀ ਦੇ ਪਏ ਆ। ਬਹੁਤ ਬਹੁਤ ਸੋਹਣਾ ਬਾਈ, ਇੱਧਰ ਦੇ
ਲੇਵਾ ਫਿਟਿੰਗ ਜੀ ਵਾਲੀ ਰੱਖੂਗਾ ਨਾ।
ਲੇਵਾ ਰੱਖਣਾ ਸੱਜਣੋ ਫੀਟਿੰਗ ਵਾਲਾ, ਵੱਡੀ ਖੁੱਲੇ ਦਾ ਰੇਟ।
ਇਹ ਬੈੜਾਂ ਵੀਰੇ ਫੁੱਲ ਰੇਟ ਵੱਡੇ ਰੇਟ ਦੀਆਂ ਨੇ ਦੋਨੇ, ਕਿਉਂਕਿ ਜਿਹੜਾ ਸੱਜਣ ਜਿੱਦਾਂ ਦੀ ਗਾਂ ਲੈਣ ਵਾਲਾ ਇੱਛੁਕ ਹੋਇਆ ਉਹ ਕਰ ਲਓ।
ਠੀਕ ਹੈ ਜੀ। ਹਾਂਜੀ,
ਦੋ ਦੋ ਲੱਖ ਤੋਂ ਬਾਹਰ ਦੀਆਂ ਵੈੜਾਂ ਨੇ।
ਕਿੰਨੇ ਤੋਂ ਕਿੰਨੇ ਰੇਟ ਵਾਲਾ ਮਾਲ ਅੱਜ ਜਿਹੜਾ ਫਾਰਮ ਤੇ ਖੜਾ?
ਰੇਟ ਬਾਈ ਆਪਣੇ ਕੋਲ ਐ ਮੰਨ ਲਾ ਵੀ ਪਚਾਸੀ ਹਜ਼ਾਰ ਤੋਂ ਲੈ ਕੇ ਦੋ ਲੱਖ ਸੱਤਰ ਹਜ਼ਾਰ ਤੱਕ ਲਾਸਟ ਬੈੜ ਖੜੀ ਆ।
ਹਾਂਜੀ, ਦੋ ਸੱਤਰ ਤੱਕ ਦੀ ਬੈੜ ਖੜੀ ਆ, ਪਚਾਸੀ ਤੋਂ ਸ਼ੁਰੂਆਤ ਕਰ ਲਈਏ।
ਅੱਗੇ ਜਿਵੇਂ ਬੱਚੀ ਆ ਬਿਆਲੀ ਤਰਤਾਲੀ ਕਿਲੋ ਦੁੱਧ ਦਿੱਤਾ ਹੋਇਆ। ਕਹਿਣ ਦਾ ਮਤਲਬ ਵੀ ਹਰ ਸੱਜਣ ਦੀ ਡਿਮਾਂਡ ਪੂਰੀ ਆ, ਪੱਚੀ ਕਿਲੋ ਤੋਂ ਲੈ ਕੇ ਪੰਜਾਹ ਬਵੰਜਾ ਕਿਲੋ ਤੱਕ ਦੀਆਂ ਬੈੜਾਂ ਖੜੀਆਂ ਨੇ ਬਾਈ।
ਠੀਕ ਹੈ ਜੀ, ਠੀਕ ਹੈ ਗੱਲ। ਅਤੇ ਹਾਂਜੀ,
ਇਹ ਐ ਹੁੰਦਾ ਗੁਰੀ, ਦੇਖ ਹਰ ਤਰ੍ਹਾਂ ਦਾ ਬੰਦਾ ਮਾਰਕੀਟ 'ਚ ਸੱਜਣ ਬੈਠੇ ਨੇ, ਠੀਕ ਹੈ, ਹਰ ਤਰ੍ਹਾਂ ਦੀ ਰੇਟ ਲਾਉਣ ਵਾਲੇ ਬੈਠੇ ਨੇ, ਪਰ ਗਾਂ ਗਾਂ ਦੀ ਮੁੱਲ ਹੁੰਦਾ ਬਾਈ।
ਠੀਕ ਹੈ ਗੱਲ, ਠੀਕ ਹੈ ਜੀ।
ਆਪਣੇ ਕਹਿਣ ਨਾਲ ਹੁਣ ਆਪਾਂ ਦੇਖ ਲਾ ਵਿੱਚ ਬਹੁਤ ਸੱਜਣ ਕਿੰਨੇ ਟਾਈਮ ਤੋਂ ਤੂੰ ਆਉਣਾ ਸਾਡੇ ਕੋਲੇ ਫਾਰਮ ਤੇ, ਬਾਈ ਮੁੱਲ ਵਾਲਾ ਮੁੱਲ ਨਹੀਂ ਵੀਰੇ ਕਰਦੇ ਹੁੰਦੇ, ਜਾਨਵਰ ਦੇ ਪੈਸੇ ਮੂਹਰੇ ਪਹਿਲਾਂ ਲਾਉਣੇ ਪੈਂਦੇ ਆ, ਫੇਰ ਆਪਦੇ ਕੋਲੇ ਲੱਗਦੇ ਆ।
ਹਾਂਜੀ,
ਹੁਣ ਫਿਰ ਜੇ ਆਪਣੇ ਮੁੱਲ ਵਾਲੇ, ਹਾਂ ਜੇ ਆਪਣੇ ਕੋਲੇ ਮੁੱਲ ਵਾਲੇ ਹੁੰਦੇ ਫਿਰ ਤਾਂ ਆਪਾਂ ਉਹੀ ਜਾਨਵਰ ਨਹੀਂ ਵਿਕਣੇ ਬਾਈ।
ਕੁਆਲਿਟੀ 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 ਦਾ ਮੁੱਲ ਆ। ਹਾਂਜੀ,
ਮੇਨ ਗੱਲ ਆ ਜਿਹੜੇ ਸੱਜਣ ਆਪਣੇ ਕੋਲੇ ਫਾਰਮ ਤੇ ਆ ਕੇ ਜਾਂਦੇ ਨੇ ਉਹਨਾਂ ਨੂੰ ਪਤਾ ਵੀ ਯਾਰ ਕਿੱਦਾਂ ਦੇ ਇਹ ਜਾਨਵਰ ਰੱਖਦੇ ਨੇ, ਕਿੱਦਾਂ ਦੇ ਬੰਦੇ ਇੱਜ਼ਤ ਮਾਣ ਕਰਦੇ ਨੇ, ਕੀ ਸਿਸਟਮ ਆ ਜਿਹੜੇ ਸੱਜਣ ਆਉਂਦੇ ਨੇ।
ਠੀਕ ਹੈ ਗੱਲ। ਵੀ ਰੂਟੀਨ 'ਚ ਇੱਥੇ ਜਾਨਵਰਾਂ ਦੀ ਅਦਲਾ ਬਦਲੀ ਰਹਿ। ਠੀਕ ਹੈ ਗੱਲ,
ਬਹੁਤ ਸੱਜਣ ਇਦਾਂ ਦੇ ਉਹਨੇ ਵਿੱਚ ਕਹਿੰਦੇ ਅਸੀਂ ਫਲਾਨੇ ਫਾਰਮ ਤੇ ਗਏ ਯਾਰ ਸਾਡਾ ਚਾਹ ਦਾ ਨਾਮ ਵੀ ਨਹੀਂ ਲਿਆ। ਇਦਾਂ ਦੇ ਸੱਜਣ ਇੱਥੇ ਚਾਹ ਪਹਿਲਾਂ ਜਾਨਵਰ ਬਾਅਦ ਚ।
ਠੀਕ ਹੈ ਗੱਲ। ਇਹਦਾ ਰੇਟ ਕੀ ਰਹੂਗਾ?
ਇਹ ਬੈਲ ਬਾਈ ਦੋ ਪੰਦਰਾਂ ਦੀ ਆਪਾਂ ਦੇਵਾਂਗੇ ਗੁਰੀ, ਕੋਲੇ ਆ ਕੇ ਵੇਖੇ ਕੋਈ ਸੱਜਣ, ਬਿਆਲੀ ਤਰਤਾਲੀ ਕਿਲੋ ਦੁੱਧ ਨਾਰਮਲ ਦੇਣ ਵਾਲੀ ਬੱਚੀ।
ਅਤੇ ਬਾਕੀ ਬਾਡੀ ਸਟਰਕਚਰ ਵੀ ਇਹਦਾ ਦੱਸਦਾ ਹਨਾ।
ਹਾਂ ਬ੍ਰਾਂਡਡ ਬੱਚੀਆਂ ਨੇ ਬਾਈ ਦੋਨੇ ਜਿਹਨੇ ਮੁੱਲ ਲਾਉਣਾ।
ਆ ਜਾ ਤੇ ਹੁਣ ਮਾਰ ਗਹਿਰੀ ਹੈ ਤੇ।
ਇਹ ਬਾਈ ਜੀ ਦੇਖ ਹੁਣ ਆਪਾਂ ਕਹਿ ਦਿੰਨੇ ਆ ਇਹ ਬੈੜ ਆਮ ਤੌਰ ਤੇ ਵੀਰ ਕਹਿ ਦਿੰਦੇ ਨੇ ਵੀ ਯਾਰ ਬੈੜ ਦਾ ਸੂਆ, ਇਹਦਾ ਸੂਆ ਹੈ ਪਰ ਤੀਜੇ ਸੂ, ਪਰ ਦੂਜੇ ਵਾਲੀ ਫੇਸ ਕੁਆਲਿਟੀ ਸਾਰੀ ਦੂਜੇ ਵਾਲੀ।
ਠੀਕ ਹੈ, ਵੱਡੀ ਹੈ ਵੀ ਬਹੁਤ ਆ ਗਈ।
ਇਹਦਾ ਮਹੀਨਾ ਰਹਿੰਦਾ ਬਾਈ ਗੁਰੀ, ਦੁੱਧ ਕਰਮ ਵਾਲੀ ਮੰਨ ਕੇ ਚੱਲ ਪਓ ਵੀ ਪੈਂਤੀ ਤੋਂ ਚਾਲੀ ਕਿਲੋ ਦੁੱਧ ਇਹ ਨਾਰਮਲ ਦੇਣ ਵਾਲੀ ਬੱਚੀ ਆ।
ਇਹਦੇ ਪੈਸੇ ਅੱਜ
ਪੈਸੇ ਅੱਜ ਇੱਕ ਪੈਂਤੀ ਦੀ ਗਊ ਦੇ ਦਾਂਗੇ ਆਪਾਂ।
ਇੱਕ ਲੱਖ ਤੇ ਪੈਂਤੀ ਦੀ।
ਹਾਂ ਵੱਡੀਆਂ ਬੱਚੀਆਂ ਨੇ।
ਇਹਦੀ ਕੀ ਗੱਲਬਾਤ ਆ ਫਿਰ
ਇਹ ਬੱਚੀ ਬਾਈ ਗੁਰੀ ਇੱਕ ਲੱਖ ਤੇ ਦਸ ਹਜ਼ਾਰ ਦੀ ਦੇ ਦਾਂਗੇ, ਦੋ ਸੌ ਕਿਲੋਮੀਟਰ ਤੱਕ ਕੱਲੀ ਦੀ ਪਹੁੰਚ ਕਰਵਾ ਸਕਦਾ ਸੱਜਣ ਇਹਦੀ। ਤੇ ਇਹਦਾ ਵੀਰੇ ਜਿਹੜਾ ਪਿੱਛੋਂ ਜਿਹੜੀ ਇਹਦੀ ਇੰਸ਼ੋਰੈਂਸ ਆ ਹੋਈ ਹੋਈ ਆ ਸੱਤਰ ਹਜ਼ਾਰ ਰੁਪਏ ਦੀ ਸਰਕਾਰੀ ਬੀਮਾ ਗਾ।
ਇਹਦਾ ਸੂਆ? ਠੀਕ ਆ ਜੀ,
ਕਈ ਵਾਰ ਕੋਈ ਸੱਜਣ ਲੈ ਕੇ ਜਾਊ ਉਹ ਅਗਲੇ ਨੂੰ ਇਹਦੀ ਉਹ ਮਿਲ ਜੂ।
ਬੀਮਾ ਕਹਿ ਲਈਏ। ਆ ਇੱਥੋਂ ਦਿਖਾ ਦੇ ਗਰੀ, ਲੇਵਾ ਲੂਵਾ ਬੜੀ ਫਿਟਿੰਗ ਵਾਲਾ ਰੱਖੂਗੀ, ਨਾਲ ਲੱਗਮਾ ਜਾ
ਬਾਹਰਲੀਆਂ ਗਾਵਾਂ ਨਾਲ ਦੀ ਫਿਟਿੰਗ ਆ ਬਾਈ, ਤੋਰ ਕੇ ਦਿਖਾਈਏ ਤੋਰ ਪੱਤੇ ਨੂੰ।
ਐ ਨੂੰ ਚਲਾ ਦੇ, ਬਾਹਰਲੇ ਬੰਨੇ ਕੱਢ ਦੇ। ਕਿੰਨੇ ਦਿਨ ਪੈਂਡਿੰਗ ਨੇ ਇਹਦੇ ਪ੍ਰਦੀਪ?
ਇਹਦੇ ਬਾਈ ਹਫ਼ਤੇ ਤੋਂ ਦਸ ਦਿਨ
ਹਫਤਾ ਦਸ ਦਿਨ ਕੱਢ ਦੂੰ,
ਬਾਹਲੇ ਚੰਗੇ ਜਾਨਵਰ ਨੇ ਗੁਰੀ, ਇੱਕ ਤੋਂ ਇੱਕ ਜਾਨਵਰ ਇਹ ਨਹੀਂ ਹੈਗਾ ਵੀ ਪਹਿਲਾਂ ਵਧੀਆ ਦਿਖਾ ਦਿਓ ਬਾਅਦ ਚ ਮਾੜਾ ਦਿਖਾ ਦਿਓ।
ਪਰ ਲੇਵਾ ਬਹੁਤ ਫਿਟਿੰਗ ਵਾਲਾ ਰੱਖੂ।
ਜਿੱਦਣ ਇਹਨੇ ਬੱਚਾ ਦਿੱਤਾ ਇੰਨੀ ਸ਼ਾਨਦਾਰ ਫਿਟਿੰਗ ਲਾਉਣੀ ਨੇ ਵੀ ਬਹੁਤ ਵੱਡੇ ਸਾਈਜ਼ ਦੀ ਆ।
ਹਾਂਜੀ,
ਪਰ ਇਹ ਗੱਲ ਆਪਾਂ ਪਹਿਲਾਂ ਵੀ ਕਹਿੰਦੇ ਨੇ ਸੱਜਣਾ ਨੂੰ ਵੀ ਇਹ ਰੇਟ 'ਚ ਵੱਧਦੀਆਂ ਵੀ ਨੇ ਘਟਦੀਆਂ ਨੇ ਬਾਈ।
ਬਿਲਕੁਲ ਨਾਲ ਜੇ ਲੱਗਿਆ ਹੋਇਆ।
ਜਿੱਦਣ ਕਿਤੇ ਤਿਆਰੀ ਵਾਲਾ ਰੇਟ ਹੋਇਆ, ਇੱਕ ਤੇਰੇ ਯਾਦ ਹੋਵੇ ਸ਼ੁਰੂ ਸ਼ੁਰੂ ਜਦੋਂ ਆਪਾਂ ਵੀਡੀਓ ਬਣਾਉਣ ਲੱਗਿਆ ਗਰਮੀ ਵੇਲੇ ਇੱਕ ਬੈੜ ਸੀ, ਆਪਾਂ ਤੀਜੀ ਵੀਡੀਓ 'ਚ ਵੇਚੀ ਸੀ ਉਹ।
ਠੀਕ ਹੈ ਜੀ। ਹਾਂਜੀ,
ਪਹਿਲੀ ਵੀਡੀਓ 'ਚ ਆਪਾਂ ਉਹਦਾ ਇੱਕ ਪੰਦਰਾਂ ਰੇਟ ਪਾਇਆ, ਉਹਦੇ ਸੱਜਣ ਇੱਕ ਦਸ ਤੇ ਰਿੜਕੀ ਗਏ, ਦੂਜੀ ਵੀਡੀਓ 'ਚ ਆਪਾਂ ਸਵਾ ਪਾਇਆ, ਫਿਰ ਇੱਕੀ ਬਾਈ ਤੇ ਰਿੜਕੀ ਗਏ, ਤੀਜੀ ਵੀਡੀਓ ਆਪਾਂ ਇੱਕ ਅਠੱਤੀ ਦੀ ਵੇਚੀ ਸੀ, ਨਾਲੇ ਸੱਜਣ ਨੂੰ ਦੱਸ ਕੇ ਵੇਚੀ ਵੀ ਬਾਈ ਇਹ ਉਦਣ ਰੇਟ ਤੇ ਸੀ।
ਠੀਕ ਠੀਕ ਹੈ, ਠੀਕ ਹੈ ਗੱਲ।
ਕਾਰਨ ਕੀ ਹੈ ਬਾਈ, ਇਹ ਲੱਖ ਕਈ ਵਾਰ ਸਵਾ ਦੀ ਲਈ ਹੁੰਦੀ ਆ, ਉਹ ਕੋਲੇ ਸੱਠ ਦੀ ਵੀ ਰਹਿ ਜਾਂਦੀ ਆ।
ਕਈ ਵਾਰੀ ਨਫਾ ਵਧਾ ਦਿੰਦੇ ਨੇ।
ਹਾਂ, ਨਫੇ ਵਾਲੀ ਵੀ ਟੋਟਾ ਪਹਿਲਾਂ ਬਾਈ, ਨਫਾ ਤਾਂ ਹਰੇਕ ਦੱਸ ਦਿੰਦਾ, ਘਾਟਾ ਕੋਈ ਨਹੀਂ ਦੱਸਦਾ।
ਠੀਕ ਹੈ ਗੱਲ ਆ, ਨਫੇ ਨਾਲ ਘਾਟਾ ਤਾਂ ਚੱਲਦਾ ਹੀ ਆਇਆ, ਜਿੱਥੇ ਨਫਾ ਉੱਥੇ ਘਾਟਾ।
ਹਾਂ, ਕਿਉਂਕਿ ਜੇ ਘਾਟਾ ਪਹਿਲਾਂ ਨਫਾ ਫੇਰ ਆ ਬਾਈ, ਹਨਾ।
ਅੱਜ ਜਿਵੇਂ ਕਹਿ ਲਈਏ ਦੁੱਖ ਨਾਲ ਸੁੱਖ ਹੁੰਦਾ, ਉਦਾਂ ਨਫੇ ਨਾਲ ਘਾਟਾ ਆ ਗਿਆ।
ਹਾਂ,
ਤੇ ਹੁਣ ਆ ਗਿਆ ਜੀ ਅਗਲੇ ਨੰਬਰ ਤੇ ਵੱਡੀਆਂ ਤੋਂ ਵੱਡੀਆਂ ਵਹਿੜਾਂ ਮਿਲਣਗੀਆਂ।
ਇਹਨੇ ਦੁੱਧ ਅਠਾਈ ਕਿਲੋ ਦੁੱਧ ਦਿੱਤਾ ਹੋਇਆ ਬਾਈ ਇਹਨੇ। ਫਾਰਮ ਦੀ ਵੈੜ ਆ, ਅਠਾਈ ਕਿਲੋ ਦੁੱਧ ਦਿੱਤਾ, ਚਾਹੇ ਘਰੇਲੂ ਰਹੇ, ਦੇਣੇ ਤੇ ਦਸ ਤੋਂ ਪੰਦਰਾਂ ਪਏ ਆ।
ਫੀਟਿੰਗ ਇਹਦੀ ਵੀ ਬਹੁਤ ਆ ਨਾ।
ਬੜੀ ਤਿਆਰ ਹੋਣੀ ਆ, ਸਰੀਰ ਸਰੂਰ ਦੇਖ ਐ, ਢਾਂਚਾ ਬਹੁਤ ਪਿਆਰਾ।
ਪੈਸੇ
ਇਹਦਾ ਇੱਕ ਦਸ ਦੀ ਵੱਛੀ ਦੇ ਦਾਂਗੇ ਬਈ, ਇਹਦੀ ਵੀ ਪਹੁੰਚ ਕਰ ਦਾਂਗੇ ਦੋ ਸੌ ਕਿਲੋਮੀਟਰ ਤੱਕ ਸਿੰਗਲ ਵੈੜ ਦੀ।
ਇਹਦੇ ਨਾਲ ਇਹਦਾ ਮੁੱਲ ਕਿੰਨਾ ਸੀਨਾ ਬਾਈ ਦਾ?
ਹਾਂ, ਉਹਦੇ ਨਾਲ ਕਰ ਦਾਂਗੇ। ਉਹਦਾ ਵੀ ਇੱਕ ਦਸ, ਇਹਦਾ ਵੀ ਇੱਕ ਦਸ।
ਜੇ ਕਿਸੇ ਨੇ ਜੋੜਾ ਹੀ ਪਾਉਣਾ ਪਹੁੰਚ ਕਰ ਦਿਆਂਗੇ।
ਜੋੜਾ ਲੈਣਾ ਜੋੜੇ 'ਚ ਪੰਜ ਦਾ ਮਾਣ ਕਰ ਦਿਆਂਗੇ।
ਠੀਕ ਹੈ ਗੱਲ।
ਇਹ ਬੈੜ ਗੁਰੀ ਦੁੱਧ ਤਾਂ ਬੱਤੀ ਤੇਤੀ ਕਿਲੋ ਪਈ ਇਹਨੇ।
ਸੂਆ ਦੂਜਾ
ਦੂਜਾ ਸੂਆ, ਪੰਦਰਾਂ ਸੋਲਾਂ ਦਿਨ ਇਹਦੇ ਪੈਂਡਿੰਗ ਆ, ਜਿਹੜਾ ਮਰਜ਼ੀ ਲੈ ਜੇ ਸੱਜਣ। ਇਹ ਬੈੜ ਦੇ ਦਾਂਗੇ ਇੱਕ ਲੱਖ ਤੇ ਪੰਜ ਹਜ਼ਾਰ ਦੀ ਅੱਜ।
ਇੱਕ ਪੰਜ ਦੀ ਅੱਜ ਦੇ ਦਾਂਗੇ।
ਹਾਂ, ਮੇਨ ਗੱਲ ਐ ਬਾਈ, ਜਦੋਂ ਵੀ ਕੋਈ ਫਾਰਮ ਤੇ ਵਿਜ਼ਿਟ ਕਰਦਾ ਪਤਾ ਉਦੋਂ ਲੱਗਦਾ ਜਾਨਵਰ ਦੇਖੋ, ਆਪਣਾ ਫਰਜ਼ ਇੱਕ ਵੀਡੀਓ ਦਾ ਆਈਡੀਆ ਹੁੰਦਾ ਵੀ ਆਪਾਂ ਜਾਨਵਰ ਦਿਖਾ ਦਿਓ, ਪਰ ਵੀ ਐਂ ਵੀ ਮਗਰੋਂ ਜਦੋਂ ਕੋਲੇ ਅੱਗੇ ਬੱਚੀਆਂ ਆ ਗਈਆਂ ਬਾਈ,
ਠੀਕ ਹੈ ਗੱਲ। ਗੈ ਗੈਸ ਜਿਹਾ ਆ ਜਾਣਾ। ਕਿੰਨੀਆਂ ਬੱਚੀਆਂ ਨੇ ਇਹ?
ਪ੍ਰੋਪਰ ਰਿਕਾਰਡ ਵਾਲੀਆਂ। ਇਹ ਬਾਈ ਚਾਰ ਨੇ ਬੱਚੀਆਂ ਵੀ ਆਪਾਂ ਨੂੰ ਰੂਟੀਨ ਚ ਮੰਨ ਕੇ ਗੱਭਣਾ ਫਾਰਮ ਦੀਆਂ ਆਉਂਦੀਆਂ ਰਹਿੰਦੀਆਂ ਨੇ।
ਠੀਕ ਹੈ ਗੱਲ।
ਤੇ ਅੱਸੀ ਨੰਬਰ ਟੈਗ ਆ, ਕਈ ਵਾਰ ਸੱਜਣ ਕੋਈ ਫੋਨ ਤੇ ਪੁੱਛਣ ਲੱਗ ਜਾਂਦਾ।
ਹਾਂਜੀ ਹਾਂਜੀ ਠੀਕ ਹੈ ਜੀ।
ਇਹ ਹਨੀ ਵੀ ਦੀ ਆਪ ਆ ਬਾਈ, ਆਕਾਸ਼ਦੀਪ ਸੈਕਸੜ ਤੋਂ ਅੱਗੇ ਗੱਭਣਾ ਭਰਾ।
ਸੈਕਸਡ ਲੱਗਿਆ ਇਹਦੇ।
ਹਾਂ, ਸਾਰੀਆਂ ਦੇ ਸੈਕਸੜ ਆ।
ਕਿੰਨੇ ਮਹੀਨਿਆਂ ਦੀ ਗੱਭਣ?
ਇਹ ਬਾਈ ਜੀ ਪੱਚੀ ਗਿਆਰਾਂ ਨੂੰ ਇਹਦੇ ਦਿਨ ਪੂਰੇ ਹੁੰਦੇ ਆ ਜੀ,
ਪੱਚੀ ਗਿਆਰਾਂ ਨੂੰ।
ਪੱਚੀ ਗਿਆਰਾਂ ਨੂੰ ਜੀ।
ਠੀਕ ਹੈ ਗੱਲ।
ਅੱਗੇ ਇਹ ਵੱਛੀ ਆ ਗਈ, ਇਹਦਾ ਵੀ ਡੇਢ ਮਹੀਨਾ ਜੀ। ਇਹ ਵੀ ਆਪ ਇਹ ਹੈਗਾ ਹੌਟ ਸਟਾਰ ਦੀ, ਤੇ ਇਹਦੇ ਵੀ ਸੈਕਸ਼ਨ ਲੱਗਿਆ।
ਠੀਕ ਹੈ ਜੀ।
ਅੱਗੇ ਇਹ ਵੱਛੀ ਆ ਗਈ ਚਾਲੀ ਇੱਕ ਸੌ ਵੀਹ ਦੀ, ਚਾਰ ਨੰਬਰ ਟੈਗ ਇਹਦੇ ਕੰਨ 'ਚ, ਇਹ ਇਹਦੇ ਇੱਕ ਸੌ ਸਤਾਰਾਂ ਗਾ। ਤੇ ਚਾਰ ਨੰਬਰ ਨੰਬਰ ਟੈਗ ਵਾਲੀ ਵੱਛੀ ਹੈ ਜਿਹੜੀ, ਇਹਦੇ ਵੀ ਮੰਨ ਲਾ ਵੀ ਪਹਿਲੇ ਮਹੀ ਦੂਜੇ ਮਹੀਨੇ ਦੀ ਚੌਵੀ ਤਰੀਕ ਦੀ ਆਈ ਹੋਈ ਹੋਈ ਆ ਇਹਦੀ।
ਹਾਂਜੀ ਠੀਕ ਹੈ ਜੀ।
ਤੇ ਇਹ ਵੱਛੀ ਆ ਗਈ ਅੱਗੇ, ਇਹ ਹਨੀ ਬੀ ਦੀ ਆਪ ਆ ਗਈ, ਆਕਾਸ਼ਦੀਪ ਸੈਕਸਰ ਤੋਂ ਗੱਭਣ।
ਹਾਂਜੀ, ਕੱਦ ਇਹਦਾ ਵੀ ਬਹੁਤ ਆ ਗਿਆ। ਤੇ ਇਹਨਾਂ ਦਾ ਰੇਟ ਬੱਚੀਆਂ ਦਾ?
ਹਾਂ, ਸਾਰੀਆਂ ਬੜਾ ਇੱਧਰ। ਰੇਟ ਬਾਈ ਇਹਨਾਂ ਦਾ ਇਕੱਠੀਆਂ ਕੋਈ ਚਾਰ ਲਊ ਤਾਂ ਉਦਾਂ ਦਾ ਰੇਟ ਆ, ਜੇ ਕੋਈ ਸਿੰਗਲ ਸਿੰਗਲ ਲੈਣ ਵਾਲਾ ਤਾਂ ਬਾਈ ਰੇਟ ਉਦਾਂ ਦਾ।
ਹਾਂਜੀ
ਪਰ ਰੇਟ ਇਹਨਾਂ ਦੇ ਜਿਵੇਂ ਇੱਕ ਨੰਬਰ ਵੱਛੀ ਆ, ਦੋ ਨੰਬਰ ਵੱਛੀ ਆ, ਇਹ ਦੇਵਾਂਗੇ ਡੇਢ ਡੇਢ ਦੇ ਭਾਅ ਵੀਰ।
ਹਾਂਜੀ
ਤੇ ਅੱਗੇ ਇਹ ਵੱਛੀ ਦੇਵਾਂਗੇ ਸਵਾ ਲੱਖ ਦੀ, ਤੇ ਇਹ ਵੱਛੀ ਇਹ ਵੀ ਡੇਢ ਦੀ ਦੇਵਾਂਗੇ।
ਠੀਕ ਹੈ, ਠੀਕ ਹੈ ਜੀ। ਠੀਕ ਹੈ।
ਇਕੱਠੀਆਂ ਕੋਈ ਪਰਚੇਜ ਕਰਦਾ ਹੋਇਆ ਤਾਂ ਮੰਨ ਕੇ ਵੀ ਉਦਾਂ ਦਾ ਰੇਟ ਹੋ ਜਾਊਗਾ।
ਤੇ ਮੱਝਾਂ ਤਾਜ਼ੀਆਂ ਕਈ ਸੂਈਆਂ, ਤੇ ਇੱਕ ਤਾਂ ਜਿਵੇਂ ਬੂਰੀ ਖੜੀ, ਤੇ ਇੱਕ ਆ ਮੱਝ ਤਾਜ਼ੀ ਸੂਈ ਆ, ਨਾਲ ਵੀ ਇਹਦੇ ਕੱਟੀ ਆ, ਤੇ ਕੱਦ ਵੀ ਇਹਦਾ ਫੁੱਲ ਆ। ਇਹਦਾ ਪ੍ਰਦੀਪ ਸੂਆ ਕਿਹੜਾ?
ਦੂਜਾ ਸੂਆ ਸੂਈ ਹੋਈ ਆ ਬਈ ਝੋਟੀ ਇਹ, ਮੰਨ ਕੇ ਚੱਲ ਆਪਾਂ ਦੁੱਧ ਸੋਲਾਂ ਸਤਾਰਾਂ ਕਿਲੋ ਤੋਂ ਨੀਚੇ ਗਿਰਨ ਵਾਲੀ ਨਹੀਂ ਹੈਗੀ, ਹੋ ਸਕਦਾ ਕਰਮ ਵਾਲੀ ਜ਼ਿਆਦਾ ਦੇ ਦੇ।
ਠੀਕ ਹੈ। ਤੇ ਬਾਕੀ ਜਿਹੜਾ ਪਲੱਸ ਪੁਆਇੰਟ ਆ, ਨਾਲ ਇਹਦੇ ਆ ਗਈ ਸੱਜਣੋਂ ਕੱਟੀ, ਤੇ ਸਿੰਗ ਸੁੰਗ ਆ ਗਿਆ ਬੰਦ।
ਨਾਲ ਕੱਟੀ ਆ ਬਾਈ। ਚਵਾਈ ਦੀ ਬਾਈ ਗਾਵਾਂ ਵਰਗੇ ਬਿਲਕੁਲ, ਇੰਨੀ ਵਧੀਆ ਚਵਾਈ ਗੁਰੀ ਮੈਂ ਵੇਖੀ ਨਹੀਂ ਕਦੇ ਜਾਨਵਰ ਦੀ। ਵੀ ਆਮ ਤੌਰ ਤੇ ਆਪਾਂ ਦੇਖਦੇ ਆ ਬਹੁਤ ਘੱਟ, ਕਹਿੰਦਾ ਮਤਲਬ ਵੀ ਕਿਸੇ ਦੀ ਮਾੜੀ ਕਰੜੀ ਹੁੰਦੀ ਹੈ, ਕਿਸੇ ਦੀ ਖਿੱਚਵੀਂ ਹੁੰਦੀ ਆ, ਵੀ ਇੰਨੀ ਕੁ ਵਧੀਆ ਚਵਾਈ ਆ ਵੀ ਚਾਹੇ ਬੱਚੇ ਚੋ ਲੈਣਾ।
ਠੀਕ ਹੈ ਗੱਲ, ਠੀਕ ਹੈ ਗੱਲ।
ਠੀਕ ਹੈ ਗੱਲ। ਕਿੰਨਾ ਕੁ ਦੁੱਧ ਦੱਸਿਆ ਇਹਦਾ?
ਦੁੱਧ ਬਾਈ ਯਾਰ ਨਾਰਮਲ ਸੋਲਾਂ ਸਤਾਰਾਂ ਕਿਲੋ ਮਰਜ਼ੀ ਮੈਂ, ਜੇਰ ਜੂਰ ਓਕੇ ਦੀ ਰਿਪੋਰਟ ਜਮਾ ਬਾਈ।
ਠੀਕ ਹੈ, ਜੇਰ ਜੱਪੇ ਵਾਲਾ ਕੰਮ ਇਹਦਾ ਹੈਗਾ ਡਨ।
ਹਾਂ, ਸੋਲਾਂ ਸਤਾਰਾਂ ਕਿਲੋ ਦੁੱਧ ਜਮਾ ਜੈਨੂਅਨ ਜਿਹੜਾ ਦਿੱਤਾ ਹੋਇਆ ਉਹ ਆ ਪਿਛਲੇ ਸੂਏ ਦਾ।
ਤੇ ਬਾਕੀ ਚਵਾਈ ਜਿਹੜੀ ਬਾਈ ਨੇ ਦੱਸੀ ਆ ਵੀ ਚਵਾਈ ਇਹਦੀ ਇੰਨੀ ਕੁ ਪੋਲੀ ਆ ਵੀ ਬੱਚਾ ਵੀ ਚੋ ਸਕਦਾ, ਐਦਾਂ ਦੀ ਚਵਾਈ ਲੱਗੀ ਆ।
ਮੂਹਰੋਂ ਦਿਖਾ ਦੇ, ਗੁੱਠਾਂ ਬੜੀਆਂ ਨੇ।
ਤੇ ਇੱਥੇ ਇੱਥੇ ਜੇ ਰੋਕ ਲਈ, ਇੱਥੋਂ ਸਾਰੀ ਦਿਖਾ ਦੇ, ਤੋਰਦੇ ਆ ਇਹਨੂੰ ਕਿਹੜਾ ਦਵਾ ਦੇ, ਫੇਰ ਵਾਲੇ ਬੰਨੇ ਘੁਮਾ ਲਈ।
ਲੰਬਾਈ ਲੰਬਾਈ ਲੰਬੂਈ ਹਾਈਟ, ਦੁੱਧ ਮੰਨ ਕੇ ਜਿਹੜਾ ਮਰਜ਼ੀ ਸੱਜਣ ਸੋਲਾਂ ਸਤਾਰਾਂ ਕਿਲੋ ਮੰਨ ਕੇ ਲੈ ਜੇ, ਇੰਨੀ ਬਹੁਤ ਵੱਡੀ ਝੋਟੀ ਆ।
ਤੇ ਵੱਡੀ ਵੀ ਫੁੱਲ ਆ ਗਈ ਹੈ ਨਾ, ਕਮਾਲਾ ਕਮਾਲਾ
ਚਵਾਈ ਵਾਲੇ ਦਾ ਬਾਈ ਯਾਰ ਜਿਵੇਂ ਕਹਿੰਦੇ ਨੇ ਆਪਾਂ ਪੰਜਾਹ ਹਜ਼ਾਰ ਦਾ ਨਾਮ ਦਾ ਦੇ ਦਾਂਗੇ, ਜੇ ਕੋਈ ਸੱਜਣ ਆ ਕੇ ਐਂ ਕਹਦੇ ਵੀ ਇੰਨੀ ਕੁ ਪੋਲੀ ਆਪਾਂ ਕਦੇ ਚਵਾਈ ਨਹੀਂ ਕਰੀ।
ਵੀ ਚਵਾਈ ਚੁੰਨੀ ਕੀ ਆ।
ਹਾਂ,
ਇਹਦਾ ਰੇਟ ਕੀ ਰਹੂ ਪ੍ਰਦੀਪ?
ਇੱਕ ਸੱਠ ਦੀ ਝੋਟੀ ਦੇ ਦਾਂਗੇ ਬਾਈ, ਦੋ ਸੌ ਕਿਲੋਮੀਟਰ ਤੱਕ ਇਹਦੀ ਪਹੁੰਚ ਕਰ ਦਾਂਗੇ। ਇੱਕ ਮੰਨ ਕੇ ਉਹੀ ਆ, ਬਸ ਆਫਰ ਹੀ ਆ,
ਦੋ ਸੌ ਕਿਲੋਮੀਟਰ ਤਾਂ ਹੋ ਜਾਣੀ ਆ ਇਹਦੀ ਸੱਜਣੋਂ ਪਹੁੰਚ, ਤੇ ਰੁਪਈਆ ਲੱਗਣਾ ਇੱਕ ਲੱਖ ਤੇ ਸੱਠ ਹਜ਼ਾਰ।
ਪਰ ਜਾਨਵਰ 'ਚ ਕੋਈ ਕਮੀ ਕੱਢਦੇ ਜ਼ਿੰਮੇਵਾਰੀ ਆ।
ਸੂਆ ਦੂਜਾ, ਨਾਲ ਕੱਟੀ, ਚੋਣ ਚਵਾਉਣ ਵਾਲਾ ਤਾਂ ਬਾਈ ਕਹਿੰਦਾ ਇਹਦਾ
ਪੰਜਾਹ ਹਜ਼ਾਰ ਰੁਪਏ ਨਾਮ ਦੇ ਦਾਂਗੇ, ਛੱਟਾ ਹੋਵੇ, ਧਾਰ ਮਾੜੀ ਉੱਨੀ ਇੱਕੀ ਵੀ ਕਰੜੀ ਹੋਵੇ, ਜ਼ਿੰਮੇਵਾਰੀ।
ਅੱਲਾ।
ਲੈ ਆ ਪੁੱਤ
ਚੱਲ ਬੱਚੇ ਤੇ ਲੈ ਚੱਲ, ਪਰੇਸ਼ਾਨ ਨਾ ਕਰ। ਤੇ ਚਵਾਈ ਵਾਲੇ ਚ ਤਾਂ ਉਹੀ ਗੱਲ ਆ ਵੀ ਸਿਰਾ ਹੀ ਆ ਕੰਮ ਬਾਈ ਕਹਿੰਦਾ। ਤੇ ਮੇਨ ਗੱਲ ਹੁੰਦੀ ਆ ਸੱਜਣੋਂ ਮੱਝ ਦੀ ਚਵਾਈ ਦੀ, ਤੇ ਬਾਕੀ ਆਰਡਰ ਕੁਆਲਿਟੀ ਤੁਹਾਨੂੰ ਦੱਸੀ ਜਾਂਦੀ ਹੈ।
ਬਾਲੀ ਬਈ, ਬਰੀਡ ਵੀ ਦੇਖ ਬਰੀਡ।
ਤੇ ਰੇਟ ਸੱਜਣੋਂ ਦੱਸ ਹੀ ਦਿੱਤਾ, ਤੇ ਬਾਕੀ ਆਰਡਰ ਕੁਆਲਿਟੀ ਬਹੁਤ ਸੋਹਣੀ ਰੱਖਦੀ ਆ। ਸੂਆ ਦੂਜਾ ਆ, ਨਾਲ ਇਹਦੇ ਗਹਿਰੀ ਆ ਗਈ ਕੱਟੀ। ਤੇ ਬਾਕੀ ਨੰਬਰ ਬਾਈ ਦਾ ਸਕਰੀਨ ਤੇ ਚੱਲੀ ਜਾਂਦਾ, ਜਿਹੜੇ ਵੀ ਸੱਜਣ ਨੂੰ ਕੋਈ ਵੀ ਪਸ਼ੂ ਪਸੰਦ ਆਉਂਦਾ, ਨੇੜੇ ਆ ਕੇ ਤਸੱਲੀ ਕਰਕੇ ਬਾਈ ਤੋਂ ਖਰੀਦ ਕੇ ਲੈ ਜਿਓ। ਧੰਨਵਾਦ ਜੀ।